ਹਾਂਜੀ ਬਾਬਾ ਜੀ, ਤੁਸੀਂ ਦੱਸੋ ਕਿਹੜਾ ਪਿੰਡ ਸੀ ਤੁਹਾਡਾ ਫਿਰ ਪਾਕਿਸਤਾਨ 'ਚ?
Baba Ram Thamman.
ਅੱਛਾ, ਫਿਰ ਕਿਵੇਂ ਆਏ ਉੱਧਰੋਂ ਤੁਸੀਂ?
ਕਿਵੇਂ ਉੱਥੇ ਮੇਲਾ ਲੱਗਦਾ ਹੁੰਦਾ ਸੀ।
ਅੱਛਾ।
ਅੱਠ ਦਿਨ।
ਅੱਛਾ।
ਚਾਰ ਦਿਨ ਬੁੜੀਆਂ ਦਾ, ਚਾਰ ਦਿਨ ਬੰਦਿਆਂ ਦਾ।
ਹਾਂ।
ਜਦੋਂ ਬੁੜੀਆਂ ਜੋ ਦਾ ਹੋਵੇ ਉਦੋਂ ਬੰਦੇ ਨਹੀਂ ਜਾਣਾ, ਜਦੋਂ ਬੰਦਿਆਂ ਦਾ ਤਾਂ ਕਿਸੇ ਬੁੜੀ ਨੇ ਨਹੀਂ ਜਾਣਾ।
ਅੱਛਾ।
ਉਹ ਫਿਰ ਜਦੋਂ ਰੌਲਾ ਪਿਆ, ਉਹ ਸਾਰੇ ਪਿੰਡ ਸਾਡੇ ਅੱਗੇ ਵੀ ਅੱਠ ਦਸ ਪਿੰਡ ਆਉਂਦੇ ਹੁੰਦੇ ਸੀ।
ਹੂੰ।
ਉਹ ਭਈ ਉਹ ਰੌਲੇ 'ਚ ਫਿਰ ਸਾਡੇ ਪਿੰਡ ਆ ਗਏ, ਫਿਰ ਅਸੀਂ ਇਕੱਠੇ ਹੋ ਕੇ ਉੱਥੋਂ ਤੁਰੇ ਆ।
ਅੱਛਾ, ਰਾਤ ਤੁਹਾਨੂੰ ਘੇਰਿਆ ਨਹੀਂ ਫਿਰ ਕਿਸੇ ਨੇ?
ਘੇਰਦੇ ਆ ਕਿਸੇ ਨਹੀਂ ਗਿਆ। ਸਾਡੇ ਕੋਲੇ ਬਹੁਤ ਅਸਲਾ ਅਤੇ ਬਹੁਤ ਘੋੜੀਆਂ ਅਤੇ ਸਾਡੇ ਕੋਲੇ ਗੱਡੇ, ਅਸੀਂ ਸਮਾਨ ਗੱਡਿਆਂ ਗੁੱਡਿਆਂ 'ਤੇ ਲੱਦ ਕੇ ਅਤੇ ਅਸੀਂ ਤੁ ਤੁਰ ਪਏ ਆ ਸਾਰੇ ਵੀ ਦੇਖੀ ਜਾਊਗੀ।
ਅੱਛਾ। ਹਾਂ, ਤੇ ਫਿਰ ਜਿਹੜੀ ਉੱਧਰ ਜ਼ਮੀਨ ਜਾਇਦਾਦ ਸੀ ਉਹਦਾ ਕੀ ਬਣਿਆ ਤੁਹਾਡਾ?
ਜ਼ਮੀਨ ਦਾ ਫਿਰ ਗੌਰਮੈਂਟ ਨੇ ਸਾਨੂੰ ਫਿਰ ਕ- ਕਈ ਸਾਲ ਤਾਂ ਦਿੱਤੀ ਨਹੀਂ ਗੀ। ਫਿਰ ਇੱਧਰ ਦਾ ਕਾਗਜ਼ ਉੱਧਰ ਗਏ, ਇੱਧਰਲੇ ਕਾਗਜ਼ ਤਹਿਸੀਲਾਂ 'ਚੋਂ ਉੱਧਰੋਂ ਆਏ।
ਅੱਛਾ।
ਫਿਰ ਫਿਰ ਜਿਹੜੇ ਬੰਦੇ ਰਹਿ ਗਏ ਸੀ, ਗੌਰਮੈਂਟ ਤਬਾਦਲੇ 'ਤੇ ਕਈ ਸਾਲ ਇੱਧਰੋਂ ਮੁਸਲਮਾਨ ਜਾਂਦੇ ਰਹੇ ਨੇ ਅਤੇ ਇੱਧਰੋਂ ਉੱਧਰੋਂ ਹਿੰਦੂ ਲਿਆਉਂਦੇ ਰਹੇ ਨੇ। ਮਿਲਟਰੀਆਂ 'ਚ ਰਾ- ਰਾਜੀ ਬੰਦਾ ਹੋ ਗਿਆ।
ਅੱਛਾ।
ਕੁੜੀਆਂ ਕੜੀਆਂ ਜਿਹੜੀਆਂ ਮੁਸਲਮਾਨਾਂ 'ਚ ਸੀ ਉਹ ਲਿਆਏ, ਜਿਹੜੀਆਂ ਇੱਧਰ ਕੁੜੀਆਂ ਸੀ ਉਹ ਉੱਧਰ ਲੈ ਕੇ ਗਏ।
ਅੱਛਾ।
ਤੇ ਬਾਅਦ ਪਿੰਡਾਂ ਤੋਂ ਭਾਲ ਭੂਲ ਕੇ ਜਿਹੜੀ ਕੋਈ ਕੋਈ ਰਹਿ ਗਈ, ਕੀ ਕਹਿਣਾ।
ਅੱਛਾ।
ਹਾਂ, ਪੁੱਛ ਤੂੰ ਤੂੰ ਪੁੱਛੀ ਚੱਲ ਫਿਰ।
ਤੇ ਫਿਰ ਜਿਹੜਾ ਉਹ ਸੀ ਉੱਧਰ ਕਹਿੰਦੇ ਲੁੱਟ ਖੋਹ ਬਹੁਤ ਹੋਈ ਸੀਗੀ, ਉਹ ਕਿਹੜੇ ਕਿਹੜੇ ਪਾਸੇ ਹੋਈ ਸੀ ਜ਼ਿਆਦੇ?
ਲੁੱਟ ਪੱਟ ਤਾਂ ਸਾਰੇ ਹੀ ਹੋ ਗਈ ਉਸ ਵੇਲੇ। ਸਾਡਾ ਤਾਂ ਜਥਾ ਜ਼ਿਆਦਾ ਸੀ, ਚੌਦਾਂ ਮੀਲ ਲੰਮਾ ਸੀ।
ਅੱਛਾ, ਐਡਾ ਵੱਡਾ ਸੀ।
ਅੱਛਾ, ਹਾਂ। ਅਤੇ ਜਿਹੜੇ ਥੋੜ੍ਹੇ ਪਿੰਡਾਂ 'ਚ ਉਹਨਾਂ 'ਚ ਤਾਂ ਕੋਈ ਆਇਆ ਨਹੀਂ ਗਾ। ਅਤੇ ਪਹਿਲਾਂ ਗੱਡੀਆਂ ਪਹਿਲਾਂ ਪਹਿਲਾਂ ਆ ਗਈਆਂ, ਉਦੋਂ ਬਾਅਦ ਗੱਡੀਆਂ 'ਚ ਵੀ ਸਾਰੇ ਵੱਢੇ ਟੁੱਕੇ ਗਏ। ਅਤੇ ਦੂਰ ਜਿੰਨਾ ਦੂਰ ਵਾਲਾ ਸੀ ਉਹਨਾਂ ਤੋਂ ਇੱਕ ਸਾਨੂੰ ਹੱਦ 'ਚ ਪੈਂਡਾ ਸਾਡਾ ਥੋੜ੍ਹਾ ਸੀ ਅਤੇ ਅਸੀਂ ਛੇਤੀ ਪਾਰ ਹੋ ਗਏ।
ਅੱਛਾ। ਕਿੰਨੇ ਹੋਊਗਾ? ਇੱਕ ਸੌ ਸੱਤਰ ਅੱਸੀ ਕਿਲੋਮੀਟਰ ਸੀ ਹੈ ਨਾ?
ਹਾਂ, ਕਰ ਕਰ ਕਰਕੇ ਰਾਤ ਦਿਨ 'ਚ ਕੱਢ ਗਏ।
ਅੱਛਾ, ਕਿੰਨੇ ਦਿਨ ਲੱਗੇ ਤੁਹਾਨੂੰ?
ਸਾਨੂੰ ਮੇਰਾ ਖਿਆਲ ਆ ਵੀ ਦੋ ਦਿਨ ਲੱਗ ਗਏ ਹੋਣਗੇ।
ਅੱਛਾ, ਇੱਥੇ ਆ ਕੇ ਫਿਰ ਤੁਸੀਂ ਠਹਿਰ ਕਿੱਥੇ ਕੀਤੀ ਸੀਗੀ?
ਅੰਬਰਸਰ।
ਅੱਛਾ, ਅੰਮ੍ਰਿਤਸਰ ਠਹਿਰ ਕੀਤੀ, ਅੰਮ੍ਰਿਤਸਰੋਂ ਫਿਰ ਤੁਸੀਂ?
ਫਿਰ ਪਿੰਡਾਂ 'ਚ ਖਿੱਲਰ ਖੁੱਲਰ ਗਏ ਭਾਈ, ਨਾ ਕਿਸੇ ਨੂੰ ਆਟਾ ਮਿਲੇ, ਨਾ ਦਾਣਾ, ਨਾ ਪਸ਼ੂਆਂ ਨੂੰ ਪੱਠੇ।
ਅੱਛਾ।
ਨਾ ਫਿਰ ਪਿੰਡਾਂ ਪੁੰਡਾਂ 'ਚ ਕੋਈ ਕੋਈ ਪਿੰਡ ਨੂੰ ਵਗ ਗਿਆ, ਕੋਈ ਘਰਿਆਲੇ ਨੂੰ ਵਗ ਗਿਆ, ਕੋਈ ਪੱਟੀ ਨੂੰ ਵਗ ਗਿਆ, ਕੋਈ ਇਸ ਤਰ੍ਹਾਂ ਕੋਈ ਰਿਸ਼ਤੇ ਰੁਸ਼ਤੇਦਾਰੀਆਂ 'ਚ ਵਗ ਗਏ, ਇੱਥੋਂ ਖਿੱਲਰ ਖੁੱਲਰ ਗਏ।
ਅੱਛਾ, ਤੁਸੀਂ ਫਿਰ ਇੱਥੇ ਸਹਿਣੇ ਆਏ ਸੀਗੇ, ਕਿੱਥੇ ਪਹਿਲਾਂ ਹੰਢਾਏ ਗਏ ਸੀ?
ਪਹਿਲਾਂ ਫਿਰ ਅਸੀਂ ਰਾਏਕੋਟ ਆ ਕੇ ਰਹੇ।
ਅੱਛਾ, ਕਿੰਨਾ ਟਾਈਮ?
ਦੋ ਮਹੀਨੇ।
ਫੇਰ?
ਉੱਥੇ ਫਿਰ ਉਹ ਰਾਏ ਰਾਏਕੋਟ ਬ- ਬਸਤੀ ਸੀ ਇੱਕ।
ਹਾਂ।
ਉਹਦੇ 'ਚ ਬਾਹਰ ਬਾਹਰ ਉੱਥੇ ਰੋ ਆ ਗਿਆ, ਫਿਰ ਉੱਥੇ ਰੁੜ ਗਏ।
ਅੱਛਾ।
ਫਿਰ ਅਸੀਂ ਉੱਥੋਂ ਰੁੜੇ, ਫਿਰ ਅਸੀਂ ਕਿਹਾ ਵੀ ਇੱਥੇ ਨਹੀਂ ਰਹਿਣਾ, ਫਿਰ ਅਸੀਂ ਸਹਿਣੇ ਆ ਗਏ।
ਸਹਿਣੇ ਫਿਰ ਕਿੰਨਾ ਟਾਈਮ ਰਹੇ?
ਪੰਜ ਸਾਲ।
ਉਸ ਤੋਂ ਬਾਅਦ ਫਿਰ ਇੱਥੇ ਹੰਡਾਏ ਆ ਗਏ ਹੈ?
ਹੰਡਿਆਏ ਨਹੀਂ ਗਏ ਕਿ ਫਿਰ ਸਾਨੂੰ ਗੌਰਮੈਂਟ ਨੇ ਬੀਕਾਨੇਰ 'ਚ ਜ਼ਮੀਨਾਂ ਕੱਟਤੀਆਂ ਉੱਧਰ।
ਅੱਛਾ, ਇੰਨੀ ਦੂਰ?
ਹੋਰ।
ਫੇਰ?
ਤਿੰਨ ਸਾਲ ਉੱਥੇ ਲਾਏ।
ਅੱਛਾ।
ਫਿਰ ਇੱਥੇ, ਫਿਰ ਅਸੀਂ ਗੰਜੇ ਧਨੌਲੇ ਗੌਰਮੈਂਟ ਨੇ ਰਿਜ਼ਰਵ ਰੱਖਿਆ, ਅਸੀਂ ਇੱਥੇ ਆ ਗਏ।
ਅੱਛਾ।
ਇੱਥੇ ਆ ਕੇ
ਇੱਥੇ ਆ ਕੇ ਫਿਰ ਤੁਸੀਂ ਆਹ ਜ਼ਮੀਨਾਂ ਜਮੂਨਾਂ ਫਿਰ ਜਿਹੜੀਆਂ ਉਧਰ ਬੀਕਾਨੇਰ ਵਾਲੀਆਂ ਇੱਧਰ ਹੋ ਗਈਆਂ?
ਆ ਉੱਧਰੋਂ ਫਿਰ ਸਾਨੂੰ ਤਬਾਦਲੇ 'ਚ ਇੱਧਰ ਕਟਾਈਆਂ ਪੈਸੇ ਪੂਸੇ ਦੇ ਕੇ।
ਅੱਛਾ।
ਹਾਂ।
ਤੇ ਇਹ ਪਿੰਡ ਫਿਰ ਜਿਹੜਾ ਗੰਜਾ ਧਨੌਲਾ ਸੀ, ਇਹ ਸਾਰਾ ਮੁਸਲਮਾਨਾਂ ਦਾ ਸੀਗਾ?
ਇਹ ਸਾਰਾ ਮੁਸਲਮਾਨਾਂ ਦਾ ਸੀ।
ਇੱਥੋਂ ਫਿਰ ਸਾਰੇ ਬੰਦੇ ਵਗ ਗਏ ਉਧਰ?
ਉੱਧਰ ਵਗ ਗਏ, ਫਿਰ ਇਹ ਸਾਰਾ ਅਲਾਟਮੈਂਟ ਸਾਰਾ ਫਿਰ ਇਹਨਾਂ ਨੇ ਪਹਿਲਾਂ ਗੌਰਮੈਂਟ ਨੇ ਕੀਤੀ ਨਹੀਂ, ਫਿਰ ਸਾਨੂੰ ਅਲਾਟਮੈਂਟ ਕਰਤੀ ਇੱਥੇ।
ਅੱਛਾ।
ਹਾਂ।
ਤੇਰੇ ਆੜੀ ਯਾਦ ਨੇ ਤੈਨੂੰ ਉਧਰ?
ਜਾੜ ਸਾਡੇ ਤਾਂ ਫਿਰ ਰਹਿ ਨਹੀਂ ਗਏ ਗਿਣਕੇ, ਇੱਕ ਤਾਂ ਸੈਨਾ ਵਕੀਲ ਹੁੰਦਾ ਸੀ, ਭਾਗੋ ਦਾ ਮੁੰਡਾ।
ਅੱਛਾ।
ਇੱਕ ਦੀਨੂ ਬਲੋਚ ਹੁੰਦਾ ਸੀ, ਇੱਕ ਸ਼ੇਰੂ ਗਾਣੇ ਦਾ।
ਅੱਛਾ।
ਇੱਕ ਸਰਾਜ ਤਰਖਾਨ ਹੁੰਦਾ ਸੀ।
ਅੱਛਾ।
ਇੱਕ ਹੀਰਾ ਸਾਈ ਹੁੰਦਾ ਸੀ, ਇਹੋ ਜਿਹੇ ਸੀ।
ਅੱਛਾ।
ਚੜ੍ਹਦੇ ਕੰਨੀ ਸਾਡਾ ਬਲੰਦਾ ਉੱਚੀ, ਉੱਥੇ ਸਾਡਾ ਖੇਤ ਆ, ਨਾਲ ਖੂਹ ਆ ਨਿਆਈ 'ਚ।
ਅੱਛਾ।
ਬਾਗ ਹੁੰਦਾ ਸੀ ਉੱਧਰ।
ਅੱਛਾ।
ਚੜ੍ਹਦੇ ਕੰਨੀ।
ਪਿੰਡ ਦਾ ਨਾਂ ਤੁਹਾਡੇ ਦਾ ਥੰਮਣ ਸੀ ਹੈਂ?
ਬਾਬਾ ਰਾਮ ਥੰਮਣ ਮੰਦਰ ਬਹੁਤ ਸੀ, ਬਹੁਤ ਅਖਾੜੇ ਸੀ, ਬਹੁਤ ਸੌ ਸੌ ਦੋ ਦੋ ਸੌ ਸਾਰਾ ਦਾ ਇਕੱਠ ਰਹਿੰਦਾ ਸੀ ਹਰ ਵੇਲੇ।
ਅੱਛਾ, ਬਾਬੇ ਰਾਮ ਥੰਮਣ ਦੇ ਮੰ- ਮੰਦਿਰ ਤੇ।
ਆਹੋ, ਬੜਾ ਅਖਾੜੇ, ਪੱਕੇ ਮਕਾਨ ਪਏ ਸੀ, ਉਹਨਾਂ ਦੇ ਵਿੱਚ ਸਾਧੂ ਸੰਤ ਰਹਿੰਦੇ ਸੀ।
ਅੱਛਾ।
ਇੱਧਰ ਜੁੱਧਿਆ ਜੱਦਿਆ ਕੰਨੀ ਆ ਜਾਂਦੇ ਸੀ।
ਅੱਛਾ, ਐਡਾ ਵੱਡਾ ਮੰਦਿਰ ਸੀ।
ਐਡਾ ਵੱਡਾ ਮੰਦਰ ਸੀ, ਦੁਨੀਆ ਮੰਨਦੀ ਸੀ।
ਹੁਣ ਤਾਂ ਉਹ ਮੰਦਿਰ।
ਅੱਛਾ ਅੱਛਾ, ਸਾਰੇ ਧਰਮ ਮੰਨਦੇ ਸੀ।
ਅੱਛਾ।
ਜ਼ਿਮੀਂਦਾਰ ਵੀ ਮੰਨਦੇ ਸੀ, ਸਾਡੇ ਮਹੰਤ ਵੀ ਮੰਨਦੇ ਸੀ ਅਤੇ ਸਾਡੇ ਮੁਸਲਮਾਨ ਭਰਾ ਵੀ ਮੰਨਦੇ ਸੀ।
ਅੱਛਾ।
ਸਾਰਿਆਂ ਦਾ ਹੁੰਦਾ ਸੀ, ਸਾਂਝਾ ਜਿਹਾ ਹੁੰਦਾ ਸੀ ਇਹ।
ਹੁਣ ਤਾਂ ਮੇਲਾ ਲੱਗਦਾ ਹੁਣ ਵੀ ਉੱਥੇ, ਮੈਂ ਐਤਕੀ ਮੰਗਾਈਆਂ ਸੀ ਵੀਡੀਓ ਕਿਸੇ ਤੋਂ।
ਅੱਛਾ, ਫਿਰ ਹੁਣ ਤਾਂ ਪਤਾ ਨਹੀਂ, ਸਾਰੇ ਧਰਮ ਮੰਨਦੇ ਸੀ ਉਹਨੂੰ ਪਹਿਲਾਂ ਤੋਂ।
ਅੱਛਾ।
ਆ
ਜ਼ਿਲ੍ਹਾ ਸੀ ਤੁਹਾਡਾ ਕਸੂਰ ਹੈ?
ਹਾਂ।
ਕਸੂਰ ਦੀ ਜੁੱਤੀ ਮਸ਼ਹੂਰ ਆ ਗਈ।
ਕਸੂਰ ਤੇ ਇਹ ਜਿਹੜਾ Lahore ਸੀ, ਇਹ ਦੱਸਦੇ ਨੇ ਕਿਤਾਬਾਂ ਦੇ ਵਿੱਚ ਲਊ ਅਤੇ ਕੁਸ਼ ਦਾ ਮਕਾਨ ਸੀ।
ਅੱਛਾ।
ਜਿਹੜੇ ਰਾਮਚੰਦਰ ਦੇ ਪੁੱਤਰ ਹੋਏ ਨੇ ਅਤੇ Lahore ਲਊ ਦਾ ਸੀ ਅਤੇ ਕਸੂਰ ਕੁਸ਼ ਦਾ ਸੀ।
ਅੱਛਾ, Lahore ਲਵ ਦਾ ਸੀ ਤੇ ਕਸੂਰ ਕੁਛ ਦਾ ਸੀ।
ਹਾਂ। ਆ ਇਹ ਉਦੋਂ ਦੀ ਰਾਜਧਾਨੀ ਸੀ।
ਅੱਛਾ।
ਉਦੋਂ ਦਾ ਇਹ ਮੰਦਰ ਬਣਿਆ ਵਾ ਉਹਨਾਂ ਵੇਲੇ ਦਾ।
ਬਾਬੇ ਰਾਮ ਥੰਮਣ ਵਾਲਾ।
ਰਾਮ ਥੰਮਣ ਵਾਲਾ ਤਾਂ ਬੜਾ ਉਹ ਸਾਰਾ ਕਿਲ੍ਹੇ ਬਣੇ ਵੇ ਸੀ ਉੱਥੇ ਤਾਂ, ਕੱਚੀ ਇੱਟ ਨਿੱਕੀ ਇੱਟ ਦਾ ਸਾਰਾ ਬਣਿਆ ਵਾ, ਤਲਾਬ ਵੀ।
ਹਾਂ।
ਨਹਾਉਣ ਨੂੰ ਸਕੂਲ ਚ ਬੌਲੀਆਂ ਬਣੀਆਂ ਸੀ, ਪ ਪੌੜੀਆਂ ਲੱਗ ਕੇ ਬੌਲੀਆਂ ਥਾਣੀ ਜਾਂਦੇ ਸੀ।
ਅੱਛਾ।
ਬੌਲੀਆਂ ਵਿੱਚ।
ਹਾਂ।
ਪਾਣੀ ਪੀਣਾ ਹੋਵੇ, ਪੌੜੀਆਂ ਪੌੜੀਆਂ ਉੱਤਰ ਕੇ ਖੂਹ ਚੋਂ ਪਾਣੀ ਬੌ ਬੌਲੀ ਕਹਿ ਦਿੰਦੇ ਸੀ ਉਹਨੂੰ।
ਅੱਛਾ।
ਇੱਕ ਬਲੰਦ ਸੀ ਚੜ੍ਹਦੇ ਕੰਨੀ, ਉੱਤੇ ਘਰ ਪਾਇਆ ਵਾ ਸੀ, ਉੱਤੇ ਰਹਿੰਦੇ ਸੀ।
ਅੱਛਾ।
ਉਹਦੇ ਨਾਲ ਸਾਡਾ ਘਰ ਸੀ, ਨਾਲ ਬਾਹਰਲੇ ਪਾਸੇ ਜ਼ਮੀਨ ਸੀ ਸਾਡੀ।
ਅੱਛਾ।
ਵਣ ਸੀ ਅਤੇ ਬਾਗ ਲੱਗਾ ਸੀ, ਖੂਹ ਹੈਗਾ ਬਹੁਤ ਪੁਰਾਣਾ, ਜਿਹਦੇ ਵਿੱਚ ਤਿੰਨ ਚਾਰ ਹਲਟ ਪੈਂਦੇ ਨੇ ਉੱਤੇ।
ਅੱਛਾ।
ਹਾਂ, ਲੱਗਾ ਉਹ ਹੈਗਾ ਚੂਨੇ 'ਚ ਲੱਗਿਆ ਵਾ ਸੀ।
ਅੱਛਾ।
ਇਹ ਪਿੰਡ ਉਦੋਂ ਦੇ ਲਊ ਅਤੇ ਕੁਛ ਵੇਲੇ ਦਾ ਬਣਿਆ ਹੋਇਆ ਹੋਵੇ,
ਲਵ ਕੋਈ ਇੰਨਾ ਪੁਰਾਣਾ?
ਇੰਨਾ ਪੁਰਾਣਾ ਹੈ ਇਹ।
ਜਿਹੜੇ ਰਾਮਚੰਦਰ ਜੀ ਦੇ ਉਹ ਬੇਟੇ ਸੀ?
ਬੇਟੇ ਸੀ।
ਅੱਛਾ।
Lahore ਉਹਨਾਂ ਦਾ, ਕਸੂਰ ਕੁਛ ਦਾ ਹੈ।
ਅੱਛਾ।
ਹਾਂ।
ਤੇ ਹੁਣ ਫਿਰ ਜੇ ਜਾਣਾ ਪਵੇ, ਜੀ ਕਰਦਾ ਹੋਊਗਾ?
ਜੀ ਤਾਂ ਦੇਖੋ ਤੁਸੀਂ, ਜੇ ਅਸੀਂ ਦੇਖ ਲਓ ਜੀ, ਇੱਧਰ ਸਰਪੰਚੀਆਂ ਵੀ ਕਰ ਲਈਆਂ, ਰਾਜਨੀਤੀ ਵੀ ਕਰ ਲਈ ਅਤੇ ਤਗੜ ਸਰਮਾਏਦਾਰੀ ਵੀ ਕਰ ਲਈ, ਪਰ ਸਾਡਾ ਮਨ ਉੱਥੇ ਹੀ ਅਜੇ ਜ਼ਿਕਰ 'ਤੇ ਹੀ ਕਹਿੰਦਾ ਵੀ ਇੱਕ ਵਾਰ ਦਰਸ਼ਨ ਹੋ ਜਾਣ।
ਅੱਛਾ, ਪਿੰਡ ਦੇ।
ਵੀ ਸਾਡਾ ਜਿਹੜਾ ਵਤਨ ਹੈ, ਵਤਨ ਨਹੀਂ ਭੁੱਲਦਾ ਪੁੱਤ।
ਅੱਛਾ।
ਸਾਡਾ ਅਜੇ ਜਿਹੜਾ ਮਨ ਨਾ, ਸਾਨੂੰ ਸਾਰਾ ਕੁਝ, ਬੱਚੇ ਵੀ ਨੇ, ਸੌਖੇ ਵੀ ਆ। ਮੈਂ ਸਰਪੰਚ ਵੀ ਇੱਧਰ ਦਸ ਪੰਦਰਾਂ ਸਾਲ ਰਹਿ ਗਿਆ ਪਿੰਡਾਂ ਧਨੌਲੇ ਦਾ, ਪਰ ਮਨ ਅਸਲੀ ਉੱਥੇ ਹੀ ਫਿਰਦਾ ਵੀ ਇੱਥੇ ਕਿਲੇ ਹੁੰਦੇ ਸੀ, ਉੱਥੇ ਖੇਡਦੇ ਹੁੰਦੇ ਸੀ, ਗਲੀਆਂ 'ਚ ਪੜ੍ਹਦੇ ਸੀ, ਸਕੂਲ ਸੀ ਚੜ੍ਹਦੇ ਕੰਨੀ, ਉਰਦੂ ਦਾ ਚੱਲਦਾ ਸੀ ਉਦੋਂ, ਅਲਫ ਬੇ ਚੱਲਦੀ ਸੀ ਸਾਰੀ।
ਅੱਛਾ। ਹਾਂ। ਫਿਰਦਾ ਗਾ। ਅੱਛਾ।
ਮੈਂ ਦੋ ਤਿੰਨ ਪੜ੍ਹਿਆ ਹੋਇਆ ਸਕੂਲ 'ਚ।
ਅੱਛਾ। ਅੱਛਾ।
ਹਾਂ।
ਉਰਦੂ 'ਚ ਹੀ ਪੜ੍ਹਾਈ ਹੁੰਦੀ ਸੀ?
ਉਰਦੂ ਦੀ ਪੜ੍ਹਾਈ ਹੁੰਦੀ ਸੀ ਉਦੋਂ, ਸਾਨੂੰ ਉਰਦੂ ਪੜ੍ਹਾਉਂਦੇ ਹੁੰਦੇ ਸੀ।
ਅੱਛਾ।
ਇੱਕ ਕੁੱਲੇ ਵਾਲਾ ਭਾਈ ਹੁੰਦਾ ਸੀ ਅਤੇ ਇੱਕ ਬਾਹਮਣ ਹੁੰਦਾ ਸੀ ਪੜ੍ਹਾਉਣ ਵਾਲਾ ਪੁੱਤ।
ਅੱਛਾ।
ਉਹ ਸਾਨੂੰ ਪੜ੍ਹਾਉਂਦੇ ਹੁੰਦੇ ਸੀ। ਵਣ ਵੁਣ ਜੇ ਸੀ ਚੜ੍ਹਦੇ ਕੰਨੀ ਸਕੂਲ ਸੀ, ਪਰੇ ਛੱਪੜ ਜਿਹਾ ਸੀ।
ਅੱਛਾ, ਜਦੋਂ ਫਿਰ ਵੰਡ ਹੋਈ ਹੈਗੀ, ਉਦੋਂ ਕਿੰਨੇ ਸਾਲ ਦਾ ਸੀ ਬਾਬਾ ਤੂੰ?
ਮੈਂ ਤੇਰ੍ਹਾਂ ਕੁ ਸਾਲ ਦਾ ਸੀ।
ਅੱਛਾ, ਸੁਰਤ ਫਿਰ ਸਾਰੀ ਸੀ?
ਸੁਰਤ ਦੀ ਸਾਰੀ ਸੀ, ਅਸੀਂ ਬਸ ਪੂਰਾ ਅਸੀਂ ਇੱਧਰ ਆ ਕੇ ਤਾਂ ਉਦੋਂ ਹਲ ਫੜ ਲਿਆ।
ਅੱਛਾ।
ਹਾਂ।
ਆ ਕੇ ਫਿਰ ਇੱਧਰ ਕੰਮ ਕਾਰ ਸੈੱਟ ਕਰ ਲਿਆ ਦੁਬਾਰਾ?
ਦੁਬਾਰੇ ਕੰਮ ਫਿਰ ਹੌਲੀ ਹੌਲੀ, ਕਈ ਸਾਲ ਤਾਂ ਅਸੀਂ ਰੁਲਦੇ ਰਲਦੇ ਫਿਰੇ।
ਦਿਲ ਨਹੀਂ ਲੱਗਦਾ ਹੁਣ ਇੱਧਰ?
ਦਿਲ ਕੀ ਸਾਡਾ ਕੋਈ ਰਹਿਣ ਬਹਿਣ ਦਾ ਕੋਈ ਪ੍ਰੋਗਰਾਮ ਨਾ, ਘਰ ਸੀ ਇੱਧਰ ਦੇ ਲੋਕਾਂ ਨੇ ਘਰ ਘੁਰ ਸਾਰੇ ਦੇੜ ਦੂੜ ਛੱਡੇ ਸੀ।
ਅੱਛਾ।
ਉੱਧਰ ਤਾਂ ਦੇੜੇ ਨਹੀਂ, ਇੱਧਰ ਜਿਹੜੇ ਖੋਲੇ ਖਾਲੇ ਸੀ, ਐਵੇਂ ਲੱਕੜਾਂ ਲੁੱਕੜਾਂ ਸਭ ਐਵੇਂ ਕੜੀਆਂ ਲੈ ਗਏ ਦੇੜ ਦੂੜ ਕੇ ਲੋਕ।
ਅੱਛਾ।
ਅਤੇ ਖੋਲੇ ਹੀ ਪਏ ਸੀ। ਇਹ ਪਿੰਡ ਦੇ ਵਿੱਚ ਦੋ ਤਿੰਨ ਘਰ ਸੀ, ਨਹੀਂ ਤਾਂ ਘਰ ਹੀ ਕੋਈ ਨਹੀਂ ਸੀ।
ਘਰ ਛੱਡਣਾ ਔਖਾ ਤਾਂ ਬਹੁਤ ਹੋਇਆ ਹੋਊ ਉਦੋਂ?
ਘਰ ਕੀ ਸਾਡਾ ਤੈਨੂੰ ਜੇ ਰੂਹ ਸਾਡਾ ਉੱਥੇ ਹੀ ਆ, ਅਜੇ ਵੀ ਕਹਿੰਦੇ ਵੀ ਜੇ ਮਰੀਏ ਤੇ ਅਸੀਂ ਉੱਥੇ ਜੇ ਜਾ ਮਰੀਏ।
ਅੱਛਾ।
ਰੂਹ ਉੱਥੇ ਹੀ ਭੜਕਦਾ ਰਹਿੰਦਾ ਹੈ। ਵਤਨ ਵਤਨ ਹੀ ਹੈ ਉਹ ਜਿਹੜਾ ਜਿਹੜੀਆਂ ਇੱਥੇ ਇੱਛਾ ਸੀ ਸਰਮਾਏਦਾਰੀ ਕੁੱਲ ਅਤੇ ਰਾਜਧਾਨੀ ਇਹ ਜਿਹੜਾ ਇਹ ਜਿਹੜੇ ਦੋ ਮੁਲਕ ਸੀ ਨਾ, ਇੱਕ ਤਾਂ ਇਹ Lahore ਦਾ ਇਲਾਕਾ, ਇੱਕ ਕਸ਼ਮੀਰ, ਇਹ ਦੋਨੇ ਅਮੀਰ ਸੀ, ਹੋਰ ਇਲਾਕੇ ਮਲੰਗ ਸਨ।
ਅੱਛਾ। ਹਾਂ। ਹਾਂ। ਅੱਛਾ।
ਦੋ- ਦੋ ਇਲਾਕੇ ਇਹ ਯਾਨੀ ਕਿ ਅਮੀਰ ਨੇ, Lahore ਤੇ ਕਸ਼ਮੀਰ।
ਹਾਂ।
ਅੱਛਾ, ਬਾਕੀ ਦੂਜੇ ਤਾਂ ਉਹੀ ਨੇ।
ਇਹ ਫਿਰ ਗੌਰਮੈਂਟ ਨੇ ਅੱਧੋ ਅੱਧੀ ਕਰਤੇ।
ਅੱਛਾ।
ਅੱਧਾ ਕਸ਼ਮੀਰ ਪਾੜਤਾ, ਅੱਧਾ Lahore
ਅੱਧਾ Punjab ਯਾਨੀ ਕਿ ਪਾੜਤਾ।
ਪਾੜਤਾ ਪੁੱਤਰ।
ਇਹ ਦੋ ਹੀ ਮੰਨ ਕੇ ਚੱਲ ਸਟੇਟਾਂ ਅਮੀਰ ਸੀ ਦੇਸ਼ 'ਚ।
ਅਮੀਰ ਸੀ ਵੀ ਕਿ ਹੋਰ ਸਾਰੇ ਮਲੰਗ ਸਨ।
ਅੱਛਾ।
ਇੱਥੇ ਪਹਿਲਾਂ ਤੋਂ ਸਰਮਾਏਦਾਰੀ ਅਵਤਾਰਾਂ ਤੋਂ ਲੈ ਕੇ ਪਹਿਲਾਂ ਤੋਂ ਲੈ ਕੇ ਜ਼ਿਆਦਾ ਸੀ।
ਤਾਂ ਹੀ ਤਾਂ ਨਹਿਰੂ ਹੁਣਾਂ ਨੂੰ ਡਰ ਪੈ ਗਿਆ ਸੀ ਵੀ।
ਇੱਥੇ ਸੇ ਗੱਲ ਸੁਣ, Lahore ਉਸ ਵੇਲੇ ਕਹਿੰਦੇ ਹੁੰਦੇ ਸੀ ਵੀ ਜਿਹੜਾ ਕੋਈ ਚੀਜ਼ ਕਹਿ ਦੇ ਵੀ ਆਹ ਚੀਜ਼ ਹੈ ਨਹੀਂ, ਉਹਨੂੰ ਇਨਾਮ ਦਿੰਦੇ ਹੁੰਦੇ ਸੀ ਪੰਜ ਸੌ ਰੁਪਈਆ।
ਉਹਨਾਂ ਟਾਈਮਾਂ 'ਚ।
ਉਹਨਾਂ ਟਾਈਮਾਂ 'ਚ ਵੀ ਆਹ ਚੀਜ਼ Lahore ਦੇ ਵਿੱਚ ਹੈ ਨਹੀਂ।
Lahore 'ਚ ਜਾਣੀ ਕਿ ਸਾਰਾ ਕੁਝ ਹੀ ਮਿਲ ਜਾਂਦਾ ਸੀ।
ਉਹ ਚਿੜੀਆ ਘਰ ਸੀ ਉੱਥੇ।
ਅੱਛਾ, ਤੇ ਹੁਣ ਫਿਰ ਜੇ ਤੇਰਾ ਗੇੜਾ ਲੱਗ ਜੇ ਲਾਏਗਾ?
ਗੇੜਾ ਤਾਂ ਹੁਣ ਤਰਲਾ ਬਸ, ਹੁਣ ਕਮਜ਼ੋਰ ਕੇ ਢਿੱਲੇ ਮੱਠੇ ਜਿਹੇ ਰਹੀਦਾ, ਪਤਾ ਕੋਈ ਨਹੀਂ ਗਾ ਵੀ ਕਿਤੇ ਜਾਂਦੇ ਜਾਂਦੇ ਕਿਤੇ ਰਾਹ 'ਚ ਨਾ ਰਹਿ ਜਾਈਏ।
ਚੱਲ ਕੱਲ੍ਹ ਨੂੰ ਪਰਮਾਤਮਾ ਦਾ ਠੀਕ ਕਰੇ। ਉਧਰ ਪਾਕਿਸਤਾਨ ਵਾਲੇ ਆੜੀਆਂ ਨੂੰ ਕਹਾਂਗੇ ਅਸੀਂ ਵੀ ਪਿੰਡ ਦੇ ਦਰਸ਼ਨ ਤਾਂ ਕਰਾ ਦਿਓ ਕਿਰਾ।
ਅੱਛਾ।
ਫਿਰ ਜੇ
ਪਾਕਿਸਤਾਨ ਪਿੰਡ ਦੇ ਵਿੱਚ ਹੁਣ ਤਾਂ ਕੋਈ ਪੁਰਾਣਾ ਬੰਦਾ ਤਾਂ ਰਿਹਾ ਕਿ ਨਹੀਂ, ਉਹਨਾਂ ਦਾ ਪਰਿਵਾਰ ਹੋਊਗਾ, ਜਿਵੇਂ ਫੱਜਾ ਤੇਲੀ ਹੁੰਦਾ ਸੀ, ਉਹਨਾਂ ਦਾ ਪਰਿਵਾਰ ਹੋਊਗਾ ਸਾਰਾ।
ਅੱਛਾ, ਪਿੰਡ ਦੇ ਵਿੱਚ ਜਿਹੜਾ ਫੱਜਾ ਤੇਲੀ, ਕੌਣ ਸੀ ਫੱਜਾ ਤੇਲੀ?
ਤੇਲੀ ਤੇਲੀਆਂ ਦੇ ਘਰ ਸਨ ਇੱਥੇ ਪਹਿਲਾਂ ਤੋਂ, ਚੱਕੀ ਵਾਲਿਆਂ ਦੇ ਘਰ। ਸਾਡੇ ਹਿੰਦੂ ਕੌਮ ਨਾ ਉੱਧਰ।
ਅੱਛਾ।
ਜਿਹੜਾ baba ram ਥੰਮਣ ਸੀ, ਲਾਗੀ ਦਾ ਥਾਂ ਥੂ ਕੋਈ ਨਹੀਂ ਸੀ, ਉਹ ਸਾਡੇ ਆਪ ਘਰਾਂ 'ਚ ਰੱਖਦੇ ਹੁੰਦੇ ਸੀ, ਦੋ ਦੋ ਚਾਰ ਚਾਰ ਘਰ ਉਹਨਾਂ ਨੂੰ ਜਗ੍ਹਾ ਦੇ ਕੇ।
ਅੱਛਾ।
ਜੱਦੀ ਘਰ ਕਿਸੇ ਦਾ ਹੈ ਨਹੀਂ ਸੀ ਇੱਥੇ।
ਅੱਛਾ।
ਕਿਸੇ ਕੌਮ ਦਾ ਵੀ।
ਘਰ ਤੁਹਾਡੇ ਪੱਕੇ ਸੀ ਸਾਰੇ, ਹੈਂ?
ਸਾਰੇ ਪੱਕੇ ਜੀ।
ਪੱਕੇ ਬਣੇ ਬਣਾਏ ਇੱਕ ਮਕਾਨ ਤੁਹਾਨੂੰ ਛੱਡ ਕੇ ਆਉਣਾ ਪੈ ਗਿਆ।
ਪਹਿਲਾਂ ਦੇ ਉਦੋਂ ਦੇ ਰਾਜਨੀਤੀ ਦੇ ਬਣੇ ਵੇ ਸੀ, ਪਤਾ ਨਹੀਂ ਕਦੋਂ ਕਿਵੇਂ ਤਲਾਬ ਬਣਾਇਆ, ਕਿਵੇਂ ਉਹਨਾਂ ਨੇ।
ਹਾਂ।
ਐਂ ਲੱਗਦਾ ਸੀ ਵੀ ਬਣਾਏ ਕਿਵੇਂ ਉਹਨਾਂ ਨੇ।
ਕਹਿੰਦੇ ਤਲਾਬ ਹੀ ਬਾਰਾਂ ਕਿੱਲਿਆਂ 'ਚ ਸੀ।
ਸਾਢੇ ਬਾਰਾਂ ਕਿੱਲਿਆਂ 'ਚ ਤਲਾਅ ਹੈ।
ਬਾਬੇ ਦੇ ਸਾਢੇ ਬਾਰਾਂ ਚੇਲੇ।
ਟਿੱਲਾ ਸੀ ਵਿੱਚ, ਮ- ਖ- ਕੱਚਾ ਥਾਂ ਹੁੰਦਾ ਸੀ ਵਿਚਾਲੇ ਤਲਾਅ ਦੇ ਵਿੱਚੋਂ।
ਅੱਛਾ।
ਉਹਦੇ 'ਚ ਝਾੜੀਆਂ ਝੂੜੀਆਂ ਜਿਹੀਆਂ ਖੜੀਆਂ ਹੁੰਦੀਆਂ ਸੀ, ਕਹਿੰਦੇ ਜੋਗੀ ਟਿੱਲਾ ਹੈ।
ਅੱਛਾ।
ਹਾਂ।
ਜਿਵੇਂ ਇੱਥੇ ਬਣਿਆ ਹੋਇਆ ਆਪਣੇ ਪਿੰਡ ਜੋਗੀ ਟਿੱਲਾ।
ਆਹੋ, ਜਿਵੇਂ ਇੱਥੇ ਆਏ ਆਏ ਸੀ ਵਿੱਚ।
ਅੱਛਾ।
ਹੂੰ।
ਚਲੋ ਠੀਕ ਆ ਬਾਬਾ ਫਿਰ।